ਵੀ ਬਠਿੰਡੇ ਤੋਂ ਲੈ ਕੇ, ਲੰਬੀ ਤੋਂ ਲੈ ਕੇ ਤੇ ਪਠਾਨਕੋਟ ਤੱਕ ਅਸੀਂ ਰੋਜ਼ ਜੁਆਇਨਿੰਗ ਕਰਾਵਾਂਗੇ ਸਾਨੂੰ 2-2, 4-4 ਹਜ਼ਾਰ ਬੰਦੇ ਦੀ, ਕਿਉਂਕਿ ਪੰਜਾਬ ਦੇ ਲੋਕ ਅਸੀਂ ਪਲਸ ਸਮਝ ਗਏ।
ਜੀ।
ਤੇ ਇਹਦੇ ਵਿੱਚ ਵੱਡੀਆਂ ਵੱਡੀਆਂ ਜੁਆਇਨਿੰਗਸ ਆਉਣਗੀਆਂ। ਬਹੁਤ ਵੱਡੇ ਲੀਡਰ ਸਾਡੇ ਨਾਲ ਇਨ ਟੱਚ ਨੇ, ਅਸੀਂ ਵੀ ਉਹਨਾਂ ਨੂੰ ਇਹ
ਕਿਹੜੀ ਪਾਰਟੀ ਦੇ ਜੀ? ਸੋ ਤਰਨ ਤਾਰਨ ਚੋਣਾਂ ਨੂੰ ਲੈ ਕੇ ਜਿੱਥੇ ਕਾਫੀ ਸਿਆਸਤ ਗਰਮਾਈ ਹੋਈ ਆ, ਉੱਥੇ ਅਕਾਲੀ ਦਲ ਕਾਫੀ ਧੜਿਆਂ ਦੇ ਵਿੱਚ ਲੱਗਦਾ ਤੁਹਾਨੂੰ ਭਾਜਪਾ ਨੂੰ ਉਸ ਚੀਜ਼ ਦਾ ਫਾਇਦਾ ਹੋਏਗਾ ਵੋਟ ਬੈਂਕ ਦਾ ਜੀ?
ਸਿੰਘ ਛੁੱਟਣਗੇ, ਕਰਜ਼ਾ ਮਾਫੀ ਹੋਏਗੀ, ਕਿਸਾਨ ਭੰਗੜੇ ਪਾਏਗਾ ਮੋਦੀ ਦੇ ਨਾਂ ਦੀ, ਇਹ ਤੁਹਾਨੂੰ ਵਾਅਦਾ ਕਰ।
ਚਲੋ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ। ਭਾਜਪਾ ਪੰਜਾਬ ਦੇ ਵਿੱਚ ਲਗਾਤਾਰ ਮਜ਼ਬੂਤ ਹੋ ਰਹੀ ਹੈ ਤੇ ਫਤਿਹ ਜੰਗ ਬਾਜਵਾ ਜੋ ਕਿ ਅੱਗੇ ਵੱਧ ਕੇ ਲੋਕਾਂ ਨੂੰ ਵੱਧ ਤੋਂ ਵੱਧ ਪਾਰਟੀ ਦੇ ਵਿੱਚ ਜੁਆਇਨ ਕਰਾ ਰਹੇ ਨੇ ਤੇ ਮਜ਼ਬੂਤ ਕਰ ਰਹੇ ਨੇ। ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਜੁਆਇਨਿੰਗ ਲਗਾਤਾਰ ਭਾਜਪਾ ਨੂੰ ਇੱਕ ਵੱਡੀ ਮਜ਼ਬੂਤੀ ਮਿਲ ਰਹੀ ਹੈ, ਇੱਕ ਵੱਖਰੀ ਲਹਿਰ ਭਾਜਪਾ ਨੇ ਤੋਰੀ ਹੈ। ਤੁਸੀਂ ਕੀ ਸਮਝਦੇ ਹੋ, ਭਾਜਪਾ ਨੇ 2-4 ਸਾਲਾਂ ਦੇ ਵਿੱਚ ਕੀ ਅਜਿਹਾ ਕੰਮ ਕੀਤਾ ਜੋ ਪੰਜਾਬੀ ਭਾਜਪਾ ਦੇ ਨਾਲ ਤੁਰੇ ਨੇ ਜੀ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਪਾਰਟੀ ਦੀ ਲੀਡਰਸ਼ਿਪ ਬਹੁਤ ਚੰਗੀ ਤਰ੍ਹਾਂ ਸਮਝ ਰਹੀ ਹੈ ਪੰਜਾਬ ਨੂੰ।
ਜੀ
ਮੈਂ ਤਾਂ ਉਹਨਾਂ ਨੂੰ ਇਹ ਪੇਸ਼ਕਸ਼ ਕੀਤੀ ਸੀ ਵੀ ਬਠਿੰਡੇ ਤੋਂ ਲੈ ਕੇ, ਲੰਬੀ ਤੋਂ ਲੈ ਕੇ ਤੇ ਪਠਾਨਕੋਟ ਤੱਕ ਅਸੀਂ ਰੋਜ਼ ਜੁਆਇਨਿੰਗ ਕਰਾਵਾਂਗੇ ਸਾਨੂੰ 2-2, 4-4 ਹਜ਼ਾਰ ਬੰਦੇ ਦੀ, ਕਿਉਂਕਿ ਪੰਜਾਬ ਦੇ ਲੋਕ ਅਸੀਂ ਪਲਸ ਸਮਝ ਗਏ।
ਜੀ
ਪੰਜਾਬ ਦੇ ਲੋਕ ਹੁਣ BJP ਦੇ ਨਾਲ ਰਲ ਕੇ ਸੇਵਾ ਕਰਨਾ ਚਾਹੁੰਦੇ ਨੇ।
ਜੀ
ਇੱਕ ਮੌਕਾ, ਇੱਕ ਲਿੰਕ ਹੁੰਦਾ ਵੀ ਕਿਹਦੇ ਰਾਹੀਂ ਬੰਦੇ ਨੂੰ ਇੱਕ ਰਾਹ ਜਿਹੜਾ ਮਿਲਦਾ, ਜਿੱਦਾਂ ਦਲਬੀਰ ਜੀ ਨੇ ਕੀਤਾ।
ਜੀ।
ਤੋ ਇਹ ਅਸੀਂ ਵੀ ਲੋਕਾਂ ਨਾਲ ਜੁੜਨਾ ਹੈ ਤੇ ਲੋਕ ਵੀ ਸਾਡੇ ਨਾਲ ਜੁੜ ਰਹੇ ਆ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਮਾਤਰਾ ਦੇ ਵਿੱਚ ਆਏਗੀ। ਸਿੰਗਲ ਹੈਂਡਡਲੀ ਅਸੀਂ ਇਲੈਕਸ਼ਨ ਲੜ ਕੇ ਚੰਗੇ ਲੋਕ ਜੁਆਇਨ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਤਰਨਤਾਰਨ ਦੀ ਇਲੈਕਸ਼ਨ ਟੱਪ ਲੈਣ ਦਿਓ, ਉਸ ਤੋਂ ਬਾਅਦ ਤੁਹਾਨੂੰ ਤਕਰੀਬਨ ਹਫਤੇ ਦੇ ਵਿੱਚ ਵੱਡੀਆਂ ਵੱਡੀਆਂ ਜੁਆਇਨਿੰਗਸ ਆਉਣਗੀਆਂ।
ਜੀ।
ਬਹੁਤ ਵੱਡੇ ਲੀਡਰ ਸਾਡੇ ਨਾਲ ਇਨ ਟੱਚ ਨੇ, ਅਸੀਂ ਵੀ ਉਹਨਾਂ ਨੂੰ ਇਹ ਮੈਂ ਕਹਿੰਦਾ ਛੱਡੋ ਹੀ ਤੁਸੀਂ ਗੱਲ, ਬਾਕੀ ਗੱਲਾਂ ਅਜੇ ਕਹੇ ਨਹੀਂ, ਜਿੱਦਣ ਆ ਜਾਣਗੇ ਉਦੋਂ ਤੁਹਾਨੂੰ ਪਤਾ ਲੱਗ ਜਾਣਾ ਜੀ।
ਕਿਹੜੀ ਪਾਰਟੀ ਦੇ ਜੀ? ਜੀ। ਸੋ ਬਾਜਵਾ ਸਾਹਿਬ, ਜਿੱਦਾਂ ਜੀ, ਸੋ ਤਰਨ ਤਾਰਨ ਚੋਣਾਂ ਨੂੰ ਲੈ ਕੇ ਜਿੱਥੇ ਕਾਫੀ ਸਿਆਸਤ ਗਰਮਾਈ ਹੋਈ ਆ, ਉੱਥੇ ਅਕਾਲੀ ਦਲ ਕਾਫੀ ਧੜਿਆਂ ਦੇ ਵਿੱਚ ਲੱਗਦਾ ਤੁਹਾਨੂੰ ਭਾਜਪਾ ਨੂੰ ਉਸ ਚੀਜ਼ ਦਾ ਫਾਇਦਾ ਹੋਏਗਾ ਵੋਟ ਬੈਂਕ ਦਾ ਜੀ?
ਤੇ ਭਾਰਤੀ ਜਨਤਾ ਪਾਰਟੀ ਡਿਮਾਂਡ 'ਚ ਹੈ ਪੂਰੀ। ਡੈਫੀਨੇਟਲੀ ਹੋਏਗਾ ਜੀ, ਜਿੰਨੀ ਵੋਟ ਵੰਡੀ ਜਾਊਗੀ ਤੇ ਉਹਨਾਂ ਨੈਸ਼ਨਲ ਪਾਰਟੀ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ।
ਸੋ ਬਾਜਵਾ ਸਾਹਿਬ, ਜਿੱਦਾਂ ਕਿ ਤੁਸੀਂ ਕਿਹਾ ਵੀ ਭਾਜਪਾ ਨੇ ਨਬਜ਼ ਫੜੀ ਆ, ਪੰਜਾਬ ਦਾ ਪਤਾ ਲੱਗ ਗਿਆ ਪੰਜਾਬੀ ਕੀ ਚਾਹੁੰਦੇ ਨੇ। ਪਹਿਲਾਂ ਕਿਸਾਨਾਂ ਦੇ ਮੁੱਦੇ ਹੌਲੀ ਹੌਲੀ ਭਾਜਪਾ ਚਲੋ ਹੱਲ ਕਰਨ ਲੱਗੀ ਹੈ, ਉਹ ਵੀ ਗੱਲ ਠੀਕ ਹੈ, ਪਰ ਬੰਦੀ ਸਿੰਘਾਂ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੀ ਸੁਣਵਾਈ ਹੋਣੀ, ਕਿੱਦਾਂ ਦੇਖਦੇ ਹੋ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਆਵਾਜ਼ਾਂ ਉੱਠਦੀਆਂ ਨੇ ਜੀ?
101% ਫੈਸਲਾ ਪਾਰਟੀ ਨੇ ਕੀਤਾ ਹੋਇਆ, ਸਿਰਫ ਕੁਝ ਮਸਲਿਆਂ ਦੇ ਕਰਕੇ ਪਾਰਟੀ ਜਿਹੜੀ ਚੁੱਪ ਹੈ। ਜਿਸ ਦਿਨ ਉਹ ਮਸਲਾ ਕਲੀਅਰ ਹੋ ਗਿਆ ਸੁਪਰੀਮ ਕੋਰਟ ਤੋਂ, ਤੇ ਉਹ ਨਾਲ ਹੀ ਅਸੀਂ ਕਰਵਾ ਦੇਣਾ ਜੀ ਕੰਮ।
ਜੀ।
ਸੋ ਪੰਜਾਬ ਦੇ ਵਿੱਚ ਆਮ
ਬੰਦੀ ਸਿੰਘ ਛੁੱਟਣਗੇ, ਕਰਜ਼ਾ ਮਾਫੀ ਹੋਏਗੀ, ਕਿਸਾਨ ਭੰਗੜੇ ਪਾਏਗਾ ਮੋਦੀ ਦੇ ਨਾਂ ਦੀ, ਇਹ ਤੁਹਾਨੂੰ ਵਾਅਦਾ ਕਰ।
ਚਲੋ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ। ਭਾਜਪਾ ਪੰਜਾਬ ਦੇ ਵਿੱਚ ਲਗਾਤਾਰ ਮਜ਼ਬੂਤ ਹੋ ਰਹੀ ਹੈ ਤੇ ਫਤਿਹ ਜੰਗ ਬਾਜਵਾ ਜੋ ਕਿ ਅੱਗੇ ਵੱਧ ਕੇ ਲੋਕਾਂ ਨੂੰ ਵੱਧ ਤੋਂ ਵੱਧ ਪਾਰਟੀ ਦੇ ਵਿੱਚ ਜੁਆਇਨ ਕਰਾ ਰਹੇ ਨੇ ਤੇ ਮਜ਼ਬੂਤ ਕਰ ਰਹੇ ਨੇ। ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਜੁਆਇਨਿੰਗ ਲਗਾਤਾਰ ਭਾਜਪਾ ਨੂੰ ਇੱਕ ਵੱਡੀ ਮਜ਼ਬੂਤੀ ਮਿਲ ਰਹੀ ਹੈ, ਇੱਕ ਵੱਖਰੀ ਲਹਿਰ ਭਾਜਪਾ ਨੇ ਤੋਰੀ ਹੈ। ਤੁਸੀਂ ਕੀ ਸਮਝਦੇ ਹੋ, ਭਾਜਪਾ ਨੇ 2-4 ਸਾਲਾਂ ਦੇ ਵਿੱਚ ਕੀ ਅਜਿਹਾ ਕੰਮ ਕੀਤਾ ਜੋ ਪੰਜਾਬੀ ਭਾਜਪਾ ਦੇ ਨਾਲ ਤੁਰੇ ਨੇ ਜੀ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਪਾਰਟੀ ਦੀ ਲੀਡਰਸ਼ਿਪ ਬਹੁਤ ਚੰਗੀ ਤਰ੍ਹਾਂ ਸਮਝ ਰਹੀ ਹੈ ਪੰਜਾਬ ਨੂੰ।
ਜੀ
ਮੈਂ ਤਾਂ ਉਹਨਾਂ ਨੂੰ ਇਹ ਪੇਸ਼ਕਸ਼ ਕੀਤੀ ਸੀ ਵੀ ਬਠਿੰਡੇ ਤੋਂ ਲੈ ਕੇ, ਲੰਬੀ ਤੋਂ ਲੈ ਕੇ ਤੇ ਪਠਾਨਕੋਟ ਤੱਕ ਅਸੀਂ ਰੋਜ਼ ਜੁਆਇਨਿੰਗ ਕਰਾਵਾਂਗੇ ਸਾਨੂੰ 2-2 4-4 ਹਜ਼ਾਰ ਬੰਦੇ ਦੀ, ਕਿਉਂਕਿ ਪੰਜਾਬ ਦੇ ਲੋਕ ਅਸੀਂ ਪਲਸ ਸਮਝ ਗਏ।
ਜੀ
ਪੰਜਾਬ ਦੇ ਲੋਕ ਹੁਣ BJP ਦੇ ਨਾਲ ਰਲ ਕੇ ਸੇਵਾ ਕਰਨਾ ਚਾਹੁੰਦੇ ਨੇ।
ਜੀ
ਇੱਕ ਮੌਕਾ, ਇੱਕ ਲਿੰਕ ਹੁੰਦਾ ਵੀ ਕਿਹਦੇ ਰਾਹੀਂ ਬੰਦੇ ਨੂੰ ਇੱਕ ਰਾਹ ਜਿਹੜਾ ਮਿਲਦਾ, ਜਿੱਦਾਂ ਦਲਬੀਰ ਜੀ ਨੇ ਕੀਤਾ।
ਜੀ
ਤੋ ਇਹ ਅਸੀਂ ਵੀ ਲੋਕਾਂ ਨਾਲ ਜੁੜਨਾ ਹੈ ਤੇ ਲੋਕ ਵੀ ਸਾਡੇ ਨਾਲ ਜੁੜ ਰਹੇ ਆ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਮਾਤਰਾ ਦੇ ਵਿੱਚ ਆਏਗੀ। ਸਿੰਗਲ ਹੈਂਡਡਲੀ ਅਸੀਂ ਇਲੈਕਸ਼ਨ ਲੜ ਕੇ ਚੰਗੇ ਲੋਕ ਜੁਆਇਨ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਤਰਨਤਾਰਨ ਦੀ ਇਲੈਕਸ਼ਨ ਟੱਪ ਲੈਣ ਦਿਓ, ਉਸ ਤੋਂ ਬਾਅਦ ਤੁਹਾਨੂੰ ਤਕਰੀਬਨ ਹਫਤੇ ਦੇ ਵਿੱਚ ਵੱਡੀਆਂ ਵੱਡੀਆਂ ਜੁਆਇਨਿੰਗਸ ਆਉਣਗੀਆਂ।
ਜੀ।
ਬਹੁਤ ਵੱਡੇ ਲੀਡਰ ਸਾਡੇ ਨਾਲ ਇਨ ਟੱਚ ਨੇ, ਅਸੀਂ ਵੀ ਉਹਨਾਂ ਨੂੰ ਇਹ ਮੈਂ ਕਹਿੰਦਾ ਛੱਡੋ ਹੀ ਤੁਸੀਂ ਗੱਲ, ਬਾਕੀ ਗੱਲਾਂ ਅਜੇ ਕਹੇ ਨਹੀਂ, ਜਿੱਦਣ ਆ ਜਾਣਗੇ ਉਦੋਂ ਤੁਹਾਨੂੰ ਪਤਾ ਲੱਗ ਜਾਣਾ ਜੀ।
ਕਿਹੜੀ ਪਾਰਟੀ ਦੇ ਜੀ? ਜੀ। ਸੋ ਬਾਜਵਾ ਸਾਹਿਬ, ਜਿੱਦਾਂ ਜੀ, ਸੋ ਤਰਨ ਤਾਰਨ ਚੋਣਾਂ ਨੂੰ ਲੈ ਕੇ ਜਿੱਥੇ ਕਾਫੀ ਸਿਆਸਤ ਗਰਮਾਈ ਹੋਈ ਆ, ਉੱਥੇ ਅਕਾਲੀ ਦਲ ਕਾਫੀ ਧੜਿਆਂ ਦੇ ਵਿੱਚ ਲੱਗਦਾ ਸੋ ਭਾਜਪਾ ਨੂੰ ਉਸ ਚੀਜ਼ ਦਾ ਫਾਇਦਾ ਹੋਏਗਾ ਵੋਟ ਬੈਂਕ ਦਾ ਜੀ?
ਤੇ ਭਾਰਤੀ ਜਨਤਾ ਪਾਰਟੀ ਡਿਮਾਂਡ 'ਚ ਹੈ ਪੂਰੀ। ਡੈਫੀਨੇਟਲੀ ਹੋਏਗਾ ਜੀ, ਜਿੰਨੀ ਵੋਟ ਵੰਡੀ ਜਾਊਗੀ ਤੇ ਉਹਨਾਂ ਨੈਸ਼ਨਲ ਪਾਰਟੀ ਨੂੰ ਉਹਦਾ ਫਾਇਦਾ ਹੋਣਾ ਹੀ ਹੋਣਾ।
ਸੋ ਬਾਜਵਾ ਸਾਹਿਬ, ਜਿੱਦਾਂ ਕਿ ਤੁਸੀਂ ਕਿਹਾ ਵੀ ਭਾਜਪਾ ਨੇ ਨਬਜ ਫੜੀ ਆ, ਪੰਜਾਬ ਦਾ ਪਤਾ ਲੱਗ ਗਿਆ ਪੰਜਾਬੀ ਕੀ ਚਾਹੁੰਦੇ ਨੇ। ਪਹਿਲਾਂ ਕਿਸਾਨਾਂ ਦੇ ਮੁੱਦੇ ਹੌਲੀ ਹੌਲੀ ਭਾਜਪਾ ਚਲੋ ਹੱਲ ਕਰਨ ਲੱਗੀ ਹੈ, ਉਹ ਵੀ ਗੱਲ ਠੀਕ ਹੈ, ਪਰ ਬੰਦੀ ਸਿੰਘਾਂ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਬਲਵੰਤ ਸਿੰਘ ਰਾਜੂ ਨੂੰ ਲੈ ਕੇ ਵੀ ਸੁਣਵਾਈ ਹੋਣੀ, ਕਿੱਦਾਂ ਦੇਖਦੇ ਹੋ? ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਆਵਾਜ਼ਾਂ ਉੱਠਦੀਆਂ ਨੇ ਜੀ।
101% ਫੈਸਲਾ ਪਾਰਟੀ ਨੇ ਕੀਤਾ ਹੋਇਆ, ਸਿਰਫ ਕੁਝ ਮਸਲਿਆਂ ਦੇ ਕਰਕੇ ਪਾਰਟੀ ਜਿਹੜੀ ਚੁੱਪ ਹੈ। ਜਿਸ ਦਿਨ ਉਹ ਮਸਲਾ ਕਲੀਅਰ ਹੋ ਗਿਆ ਸੁਪਰੀਮ ਕੋਰਟ ਤੋਂ, ਤੇ ਉਹ ਨਾਲ ਹੀ ਅਸੀਂ ਕਰਵਾ ਦੇਣਾ ਜੀ ਕੰਮ।
ਜੀ। ਸੋ ਪੰਜਾਬ ਦੇ ਵਿੱਚ ਆਮ
ਬੰਦੀ ਸਿੰਘ ਛੁੱਟਣਗੇ, ਕਰਜ਼ਾ ਮਾਫੀ ਹੋਏਗੀ, ਕਿਸਾਨ ਭੰਗੜੇ ਪਾਏਗਾ ਮੋਦੀ ਦੇ ਨਾਂ ਦੀ, ਇਹ ਤੁਹਾਨੂੰ ਵਾਅਦਾ ਕਰ।
ਚਲੋ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ। ਭਾਜਪਾ ਪੰਜਾਬ ਦੇ ਵਿੱਚ ਲਗਾਤਾਰ ਮਜ਼ਬੂਤ ਹੋ ਰਹੀ ਹੈ ਤੇ ਫਤਿਹ ਜੰਗ ਬਾਜਵਾ ਜੋ ਕਿ ਅੱਗੇ ਵੱਧ ਕੇ ਲੋਕਾਂ ਨੂੰ ਵੱਧ ਤੋਂ ਵੱਧ ਪਾਰਟੀ ਦੇ ਵਿੱਚ ਜੁਆਇਨ ਕਰਾ ਰਹੇ ਨੇ ਤੇ ਮਜ਼ਬੂਤ ਕਰ ਰਹੇ ਨੇ। ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਜੁਆਇਨਿੰਗ ਲਗਾਤਾਰ ਭਾਜਪਾ ਨੂੰ ਇੱਕ ਵੱਡੀ ਮਜ਼ਬੂਤੀ ਮਿਲ ਰਹੀ ਹੈ, ਇੱਕ ਵੱਖਰੀ ਲਹਿਰ ਭਾਜਪਾ ਨੇ ਤੋਰੀ ਹੈ। ਤੁਸੀਂ ਕੀ ਸਮਝਦੇ ਹੋ, ਭਾਜਪਾ ਨੇ 2-4 ਸਾਲਾਂ ਦੇ ਵਿੱਚ ਕੀ ਅਜਿਹਾ ਕੰਮ ਕੀਤਾ ਜੋ ਪੰਜਾਬੀ ਭਾਜਪਾ ਦੇ ਨਾਲ ਤੁਰੇ ਨੇ ਜੀ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਪਾਰਟੀ ਦੀ ਲੀਡਰਸ਼ਿਪ ਬਹੁਤ ਚੰਗੀ ਤਰ੍ਹਾਂ ਸਮਝ ਰਹੀ ਹੈ ਪੰਜਾਬ ਨੂੰ।
ਜੀ
ਮੈਂ ਤਾਂ ਉਹਨਾਂ ਨੂੰ ਇਹ ਪੇਸ਼ਕਸ਼ ਕੀਤੀ ਸੀ ਵੀ ਬਠਿੰਡੇ ਤੋਂ ਲੈ ਕੇ, ਲੰਬੀ ਤੋਂ ਲੈ ਕੇ ਤੇ ਪਠਾਨਕੋਟ ਤੱਕ ਅਸੀਂ ਰੋਜ਼ ਜੁਆਇਨਿੰਗ ਕਰਾਵਾਂਗੇ ਸਾਨੂੰ 2-2 4-4 ਹਜ਼ਾਰ ਬੰਦੇ ਦੀ, ਕਿਉਂਕਿ ਪੰਜਾਬ ਦੇ ਲੋਕ ਅਸੀਂ ਪਲਸ ਸਮਝ ਗਏ।
ਜੀ
ਪੰਜਾਬ ਦੇ ਲੋਕ ਹੁਣ BJP ਦੇ ਨਾਲ ਰਲ ਕੇ ਸੇਵਾ ਕਰਨਾ ਚਾਹੁੰਦੇ ਨੇ।
ਜੀ
ਇੱਕ ਮੌਕਾ, ਇੱਕ ਲਿੰਕ ਹੁੰਦਾ ਵੀ ਕਿਹਦੇ ਰਾਹੀਂ ਬੰਦੇ ਨੂੰ ਇੱਕ ਰਾਹ ਜਿਹੜਾ ਮਿਲਦਾ, ਜਿੱਦਾਂ ਦਲਬੀਰ ਜੀ ਨੇ ਕੀਤਾ।
ਜੀ
ਤੋ ਇਹ ਅਸੀਂ ਵੀ ਲੋਕਾਂ ਨਾਲ ਜੁੜਨਾ ਹੈ ਤੇ ਲੋਕ ਵੀ ਸਾਡੇ ਨਾਲ ਜੁੜ ਰਹੇ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਮਾਤਰਾ ਦੇ ਵਿੱਚ ਆਏਗੀ। ਸਿੰਗਲ ਹੈਂਡਡਲੀ ਅਸੀਂ ਇਲੈਕਸ਼ਨ ਲੜ ਕੇ ਚੰਗੇ ਲੋਕ ਜੁਆਇਨ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਤਰਨ ਤਾਰਨ ਦੀ ਇਲੈਕਸ਼ਨ ਟੱਪ ਲੈਣ ਦਿਓ, ਉਸ ਤੋਂ ਬਾਅਦ ਤੁਹਾਨੂੰ ਤਕਰੀਬਨ ਹਫਤੇ ਦੇ ਵਿੱਚ ਵੱਡੀਆਂ ਵੱਡੀਆਂ ਜੁਆਇਨਿੰਗਸ ਆਉਣਗੀਆਂ।
ਜੀ।
ਬਹੁਤ ਵੱਡੇ ਲੀਡਰ ਸਾਡੇ ਨਾਲ ਇਨ ਟੱਚ ਨੇ, ਅਸੀਂ ਵੀ ਉਹਨਾਂ ਨੂੰ।
ਕਿਹੜੀ ਪਾਰਟੀ ਦੇ ਜੀ?
ਮੈਂ ਕਹਿੰਦਾ ਛੱਡੋ ਹੀ ਤੁਸੀਂ ਗੱਲ, ਬਾਕੀ ਗੱਲਾਂ ਅਜੇ ਕਹੇ ਨਹੀਂ, ਜਿੱਦਣ ਆ ਜਾਣਗੇ ਉਦੋਂ ਤੁਹਾਨੂੰ ਪਤਾ ਲੱਗ ਜਾਣਾ ਜੀ।
ਜੀ। ਸੋ ਬਾਜਵਾ ਸਾਹਿਬ, ਜਿੱਦਾਂ ਜੀ, ਸੋ ਤਰਨ ਤਾਰਨ ਚੋਣਾਂ ਨੂੰ ਲੈ ਕੇ ਜਿੱਥੇ ਕਾਫੀ ਸਿਆਸਤ ਗਰਮਾਈ ਹੋਈ ਆ, ਉੱਥੇ ਅਕਾਲੀ ਦਲ ਕਾਫੀ ਧੜਿਆਂ ਦੇ ਵਿੱਚ ਲੱਗਦਾ ਸੋ ਭਾਜਪਾ ਨੂੰ ਉਸ ਚੀਜ਼ ਦਾ ਫਾਇਦਾ ਹੋਏਗਾ ਵੋਟ ਬੈਂਕ ਦਾ ਜੀ?
ਤੇ ਭਾਰਤੀ ਜਨਤਾ ਪਾਰਟੀ ਡਿਮਾਂਡ 'ਚ ਹੈ ਪੂਰੀ। ਡੈਫੀਨੇਟਲੀ ਹੋਏਗਾ ਜੀ, ਜਿੰਨੀ ਵੋਟ ਵੰਡੀ ਜਾਊਗੀ ਤੇ ਉਹਨਾਂ ਨੈਸ਼ਨਲ ਪਾਰਟੀ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ।
ਸੋ ਬਾਜਵਾ ਸਾਹਿਬ, ਜਿੱਦਾਂ ਕਿ ਤੁਸੀਂ ਕਿਹਾ ਵੀ ਭਾਜਪਾ ਨੇ ਨਬਜ ਫੜੀ ਆ, ਪੰਜਾਬ ਦਾ ਪਤਾ ਲੱਗ ਗਿਆ ਪੰਜਾਬੀ ਕੀ ਚਾਹੁੰਦੇ ਨੇ। ਪਹਿਲਾਂ ਕਿਸਾਨਾਂ ਦੇ ਮੁੱਦੇ ਹੌਲੀ ਹੌਲੀ ਭਾਜਪਾ ਚਲੋ ਹੱਲ ਕਰਨ ਲੱਗੀ ਹੈ, ਉਹ ਵੀ ਗੱਲ ਠੀਕ ਹੈ, ਪਰ ਬੰਦੀ ਸਿੰਘਾਂ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੀ ਸੁਣਵਾਈ ਹੋਣੀ, ਕਿੱਦਾਂ ਦੇਖਦੇ ਹੋ? ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਆਵਾਜ਼ਾਂ ਉੱਠਦੀਆਂ ਨੇ ਜੀ।
101% ਫੈਸਲਾ ਪਾਰਟੀ ਨੇ ਕੀਤਾ ਹੋਇਆ, ਸਿਰਫ ਕੁਝ ਮਸਲਿਆਂ ਦੇ ਕਰਕੇ ਪਾਰਟੀ ਜਿਹੜੀ ਚੁੱਪ ਹੈ। ਜਿਸ ਦਿਨ ਉਹ ਮਸਲਾ ਕਲੀਅਰ ਹੋ ਗਿਆ ਸੁਪਰੀਮ ਕੋਰਟ ਤੋਂ, ਤੇ ਉਹ ਨਾਲ ਹੀ ਅਸੀਂ ਕਰਵਾ ਦੇਣਾ ਜੀ।
ਸੋ ਪੰਜਾਬ ਦੇ ਵਿੱਚ ਆਮ
ਬੰਦੀ ਸਿੰਘ ਛੁੱਟਣਗੇ, ਕਰਜ਼ਾ ਮਾਫੀ ਹੋਏਗੀ, ਕਿਸਾਨ ਭੰਗੜੇ ਪਾਏਗਾ ਮੋਦੀ ਦੇ ਨਾਂ ਦੀ, ਇਹ ਤੁਹਾਨੂੰ ਵਾਅਦਾ ਕਰ।
ਧੰਨਵਾਦ ਜੀ। ਸੋ ਇਸ ਸਾਡੇ ਨਾਲ ਫਤਿਹ ਜੰਗ ਬਾਜਵਾ, ਜੋ ਕਿ ਭਾਜਪਾ ਦੇ ਇੱਕ ਵੱਡੇ ਲੀਡਰ ਨੇ ਤੇ ਲਗਾਤਾਰ ਪੰਜਾਬ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਉਹ ਲੀਡਰਾਂ ਨੂੰ ਮਿਲਦੇ ਹੋਏ ਵੀ ਨਜ਼ਰ ਆਏ। ਦੇਖਣਾ ਹੋਵੇਗਾ ਹੁਣ ਭਾਜਪਾ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਕਿ ਫਤਿਹ ਜੰਗ ਬਾਜਵਾ ਵੱਲੋਂ ਇੱਕ ਵੱਡੀ ਸਟੇਟਮੈਂਟ ਦੇ ਦਿੱਤੀ ਗਈ ਆ ਕਿ ਵੱਡੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਲ ਹੋਣਗੇ। ਤਰਨਤਾਰਨ ਚੋਣਾਂ ਤੋਂ ਬਾਅਦ ਕੀ ਰੁਝਾਨ ਪੰਜਾਬ ਦੀ ਸਿਆਸਤ ਦੇ ਵਿੱਚ ਬਦਲੇਗਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।